ਵੀਰ ਜੀ, ਮੈਂ ਅ, ਅਜੇ ਕੁਮਾਰ ਜੋ ਕਿ Italy ਗਿਆ ਸੀ ਜੋ ਕਿ Italy ਗਿਆ ਸੀ ਦੋ ਤਿੰਨ ਮਹੀਨੇ ਪਹਿਲਾਂ, ਮੈਂ ਉਹਨਾਂ ਦਾ ਬ੍ਰਦਰ ਇਨ ਲਾਅ ਬੋਲਦਾ। ਇਹ ਉਹਦਾ ਅਜੇ ਦਾ ਪਰਿਵਾਰ ਆ, ਇਹ ਉਹਨਾਂ ਦੀ ਧਰਮ ਪਤਨੀ ਆ, ਇਹ ਉਹਨਾਂ ਦਾ ਛੋਟਾ ਜਿਹਾ ਬੱਚਾ ਹੈ ਪੰਜ ਸਾਲ ਦਾ, ਇੱਕ ਉਹਨਾਂ ਦੀ ਬਿਟੀਆ ਹੈ, ਜੋ ਕਿ ਉਹ ਰੋਜੀ ਰੋਟੀ ਵਾਸਤੇ ਉੱਥੇ ਉਹਨਾਂ ਨੂੰ ਭੇਜਿਆ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਆਪਣੀ ਚੰਗੀ ਸੋਹਣੀ ਅ, ਆਪਣਾ ਕੰਮਕਾਰ ਕਰਦੇ ਸੀ, ਜਾਂਦੇ ਸੀ। ਇੱਕ ਅ, ਰਕੇਸ਼ ਕੁਮਾਰ ਨਾਂ ਦਾ ਸਨ ਆਫ ਸੂਰਜ ਪ੍ਰਕਾਸ਼ ਅ, ਲੜਕਾ ਹੈ ਜੋ ਇੱਥੋਂ ਨਡਾਲੇ ਦਾ ਹੈ। ਉਹ ਉਹਨਾਂ ਨੂੰ ਲੈ ਕੇ ਗਿਆ ਕਿ ਮੇਰਾ ਜੀਜਾ ਆ ਰਿਹਾ ਏਅਰਪੋਰਟ ਤੋਂ, ਆਪਾਂ ਨੂੰ ਪਿਕ ਕਰਨ ਜਾਣਾ, ਲੈਣ ਜਾਣਾ ਹੈ। ਇਸ ਕਰਕੇ ਉਹ ਅਜੇ ਕੁਮਾਰ ਸੀ ਜਿਹੜਾ ਅਜੇ ਨਵਾਂ ਸੀ, ਇੱਥੋਂ ਗਿਆ ਸੀ, ਉਹਨੂੰ ਥੋ- ਹਾਂਜੀ, ਉਹਨੂੰ ਅਜੇ ਦੋ ਮਹੀਨੇ ਹੋ ਗਏ, ਦੋ ਦੋ ਮਹੀਨੇ ਹੋ ਗਏ ਗਏ ਨੂੰ, ਅਜੇ ਦੋ ਮਹੀਨੇ ਹੋ ਗਏ ਸੀ ਉਹਨੂੰ ਗਏ ਨੂੰ।
ਕਿੰਨਾ ਚਿਰ ਪਹਿਲਾਂ ਗਿਆ ਸੀ? ਕਿੰਨਾ ਚਿਰ ਹੋ ਗਿਆ ਗਏ ਨੂੰ?
ਉਹਨੂੰ ਥੋੜਾ ਜਿਹਾ ਅਜੇ ਰੂਲ ਦਾ ਅਜੇ ਨਹੀਂ ਸੀ ਪਤਾ, ਉੱਥੋਂ ਦੇ ਰੂਲ ਰੈਗੂਲੇਸ਼ਨ ਉਹਨੂੰ ਥੋੜਾ ਘੱਟ ਪਤਾ ਸੀ। ਇਹ ਬੰਦਾ ਕੁਛ ਦੱਸਣ ਚ ਅ, ਉੱਥੇ ਆਇਆ ਵਾ ਕਿ ਇਹ ਬੰਦਾ ਡਰਿੰਕ ਵਗੈਰਾ ਵੀ ਕਰਦਾ ਸੀ ਰਕੇਸ਼ ਕੁਮਾਰ ਜਿਹੜਾ, ਤੇ ਇਹਨਾਂ ਕਿਤੇ ਦੋਵੇਂ ਜਣੇ ਗਏ ਨੇ, ਇਹਨਾਂ ਨੇ ਇਹਨੇ ਜਾ ਕੇ ਤੇ ਉੱਥੇ ਅ, Italy ਦੀ ਸਰਕਾਰ ਵੱਲੋਂ ਵੀ ਇਹ ਉੱਥੋਂ ਵੀ ਖਬਰ ਲੱਗੀ ਆ, ਅਸੀਂ ਸਾਡੇ ਮੋਬਾਈਲਾਂ 'ਚ ਆ ਤੇ ਅਸੀਂ ਪੜ੍ਹੀ ਹੋਈ ਇਹ ਖਬਰ। ਇਹਨੇ ਜਾ ਕੇ ਉੱਥੇ ਨੋ ਪਾਰਕਿੰਗ ਦੇ ਵਿੱਚ ਗੱਡੀ ਰੋਕ ਦਿੱਤੀ ਆਪਣੇ ਕੁਝ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਕਿ ਮੇਰੇ ਦਸ ਡਾਲਰ ਜਾਂ ਪੰਜ ਡਾਲਰ ਜੋ ਵੀ ਉੱਥੋਂ ਦੀ ਲੱਗਦੀ ਆ ਉਹ ਬਚ ਜਾਣਗੇ ਤੇ ਅਸੀਂ ਇੱਥੇ ਨੋ ਪਾਰਕਿੰਗ 'ਚ ਗੱਡੀ ਰੋਕ ਦਿੰਨੇ ਆ। ਜਿਹੜਾ ਅਜੇ ਕੁਮਾਰ ਸੀ ਸਾਡਾ ਬੰਦਾ ਜਿਹੜਾ ਨਾਲ ਇਹਦੇ ਗਿਆ ਸੀ, ਉਹ ਜਦੋਂ ਇਹਨੇ ਗੱਡੀ ਰੋਕੀ ਤੇ ਉਹਨੂੰ ਉਹਨੇ ਉਹਨੂੰ ਲੱਗਾ ਕਿ ਮੈਂ ਵਾਸ਼ਰੂਮ ਜਾਣਾ ਹੈ। ਉਹ ਉੱਤਰ ਕੇ ਗਿਆ, ਇਹਨੇ ਕਿਹਾ ਕੋਈ ਗੱਲ ਨਹੀਂ ਉੱਤਰ ਜਾ। ਉਹ ਉੱਤਰ ਕੇ ਗਿਆ। ਜਦੋਂ ਉਹ ਉੱਤਰ ਕੇ ਗਿਆ, ਉਹਨੂੰ ਪਤਾ ਨਹੀਂ ਸੀ ਇੱਥੋਂ ਉੱਥੋਂ ਦੇ ਰੂਲਸ ਦਾ, ਕਿਉਂਕਿ ਕਾਰ ਇਹਦੀ ਸੀ, ਲਾਇਸੈਂਸ ਇਹਦਾ ਸੀ, ਸਾਰਾ ਕੁਝ ਇਹਦਾ ਸੀ, ਇਹ ਤੇ ਉਹਨੂੰ ਲੈ ਕੇ ਗਿਆ ਸੀ, ਇਹਨੂੰ ਉਹਨੂੰ ਪਤਾ ਨਹੀਂ ਸੀ, ਉਹ ਤੇ ਨਵਾਂ ਗਿਆ ਸੀ, ਅਜੇ ਦੋ ਮਹੀਨੇ ਹੋ ਗਏ ਸੀ। ਇਹਨੂੰ ਰੂਲ ਉਹਨੂੰ ਰੂਲ ਰੈਗੂਲੇਸ਼ਨ ਦਾ ਨਾ ਪਤਾ ਹੋਣ ਕਰਕੇ ਤੇ ਉਹ ਸੜਕ ਦੇ ਵਿੱਚ ਅ, ਉਹਦੇ ਵਿੱਚ ਗੱਡੀ ਵੱਜੀ। ਹੁਣ ਅਸੀਂ Italy ਦੀ ਸਰਕਾਰ ਨੂੰ ਤੇ ਉੱਥੋਂ ਦੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਹਾਂ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ
ਸਾਡੀ ਗਰੀਬਾਂ ਦੀ ਛੇਤੀ ਸੁਣੋ।
ਮੰਮਾ, ਚੁੱਪ ਕਰ ਜਾ।
ਤਾਂ ਕਿ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਕੌਣ ਅ- ਅਸਲੀ ਦੋਸ਼ੀ ਕੌਣ ਆ। ਉਹ ਬੰਦਾ ਹੈ ਜਿਹਨੇ ਅ, ਜਿਹਨੂੰ ਪਤਾ ਹੋਣ ਦੇ ਬਾਵਜੂਦ ਵੀ, ਰੂਲ ਰੈਗੂਲੇਸ਼ਨ ਦਾ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਉਹਨੇ ਉੱਥੇ ਗੱਡੀ ਰੋਕ ਕੇ ਉਹਨੇ ਉਹਨੂੰ ਕਿਹਾ, ਉਤਰਨ ਨੂੰ ਕਿਹਾ, ਉਹਨੂੰ ਉਹਦੀ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ, ਉਸ ਗੱਡੀ ਵਾਲੇ ਦੀ ਵੀ ਜਿਹਦੇ ਨਾਲ ਹਾਦਸਾ ਹੋਇਆ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ।
ਉਹਨੇ ਸਾਡੇ ਦੱਸਿਆ ਹੀ ਨਹੀਂ ਸਾਨੂੰ।
ਮੇਰੀ ਹੱਥ ਜੋੜ ਕੇ Italy ਸਰਕਾਰ ਨੂੰ ਤੇ ਨਿਵਾਸੀਆਂ ਨੂੰ ਇਹ ਬੇਨਤੀ ਆ ਕਿ ਸਾਡੇ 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 ਨਾਲ ਇਨਸਾਫ ਕੀਤਾ ਜਾਵੇ ਤਾਂ ਕਿ ਜੋ ਉਹਦੇ ਬੱਚੇ ਆ ਛੋਟੇ ਛੋਟੇ,
ਬੇਨਤੀ, ਸਾਡੀ ਗਰੀਬਾਂ ਦੀ ਝੋਲੀ 'ਚ ਇਨਸਾਫ ਪਾ ਦਿਓ।
ਮੰਮਾ, ਚੁੱਪ ਕਰ ਜਾ।
ਇਹਨਾਂ ਨੂੰ ਇਨਸਾਫ ਮਿਲ ਸਕੇ, ਤਾਂ ਕਿ ਜੋ ਅ, ਆਪਾਂ ਅੱਗੇ ਤੋਂ ਵੀ ਜਿਹੜਾ ਕਿ ਆਪਾਂ ਨੂੰ ਇਹ ਚੀਜ਼ ਦੀ ਅ, ਸ- ਅ, ਸਰਕਾਰ ਨੂੰ ਵੱਲੋਂ ਜਾਂ ਅ, Italy ਦੀ Italy ਦੇ ਭਾਈਚਾਰੇ ਵੱਲੋਂ ਕਿ ਇਨਸਾਫ ਮਿਲ ਸਕੇ ਇਹਨਾਂ ਬੱਚਿਆਂ ਨੂੰ, ਇਹਨਾਂ ਨੂੰ, ਉਹਨਾਂ ਦੀ ਵਾਈਫ ਨੂੰ।
ਉਹਦੀ ਡੈੱਡ ਬੋਡੀ ਲਿਆਉਣ ਵਾਸਤੇ ਕੋਈ ਕਾਰਵਾਈ ਕੀਤੀ ਗਈ ਹੈ?
ਉਹਨਾਂ ਦੀ ਡੈੱਡ ਬੋਡੀ ਵਾਸਤੇ ਅਸੀਂ ਉੱਥੇ ਜਿੱਥੇ ਉਹਨਾਂ ਦੀ ਮਰਚੀ ਦੇ ਵਿੱਚ ਰੱਖੀ ਆ, ਉੱਥੇ ਸਾਡੇ ਬੰਦੇ ਗਏ ਸੀ ਤੇ ਉਹਨਾਂ ਨੇ ਉੱਥੇ ਮਤਲਬ ਕਿ ਉਹਨਾਂ ਨੂੰ ਕਿਹਾ, ਕੁਝ ਟਾਈਮ ਦਿੱਤਾ, ਕ੍ਰਿਸਮਸ ਦੀਆਂ ਛੁੱਟੀਆਂ ਹੋਣ ਦਾ ਕਰਕੇ ਕੁਝ ਟਾਈਮ ਦਿੱਤਾ ਹੈ ਤੇ ਉਸ ਤੋਂ ਬਾਅਦ ਕਹਿੰਦੇ ਕਿ ਤੁਹਾਡੀ ਕਲੇ- ਅਹ ਕਾਰਵਾਈ ਕਰਾਂਗੇ। ਪਰ ਅਸੀਂ ਚਾਹੁੰਦੇ ਹਾਂ ਕਿ ਇਹ ਪਰਿਵਾਰ ਦੇ ਵਿੱਚ ਉਹੋ ਹੀ ਕਮਾਉਣ ਵਾਲਾ ਸੀ, ਉਹੋ ਹੀ ਖਾਣ ਵਾਲਾ ਸੀ। ਸਾਨੂੰ ਇਨਸਾਫ ਦੀ ਲੋੜ ਆ। ਸਾਨੂੰ ਉਹਨੂੰ ਅਹ, ਸਾਰਿਆਂ ਨੂੰ ਜਿਹੜੇ ਇਹ ਜਿੱਦਾਂ ਕੋਈ ਲੈ ਕੇ ਗਿਆ ਵਾ ਜਾਂ ਜਿਹਨੇ ਮਾਰੀ ਆ ਗੱਡੀ ਵਿੱਚ ਉਹਨਾਂ ਦੇ, ਉਹਨਾਂ ਨੂੰ ਇੱਕ ਵਾਰੀ ਪੁਲਿਸ ਇਨਵੈਸਟੀਗੇਸ਼ਨ ਕਰੇ ਜ਼ਰੂਰ। ਜਿਹੜਾ ਵੀ ਦੋਸ਼ੀ ਆ, ਜੇ ਨੋ ਪਾਰਕਿੰਗ ਵਾਲੇ ਗੱਡੀ ਰੋਕਣ ਦੇ ਵਿੱਚ ਜਿਹਦਾ ਦੋਸ਼ ਆ, ਉਹ ਵੀ ਦੋਸ਼। ਅਸੀਂ ਇੱਕ ਵਾਰੀ ਆਪਣਾ ਇਨਸਾਫ ਲਈ ਜ਼ਰੂਰ ਅਸੀਂ ਜਾਵਾਂਗੇ, ਸਾਨੂੰ ਜਿੱਥੇ ਵੀ ਜਾਣਾ ਪਿਆ, ਤੇ ਇਸ ਕਰਕੇ ਦੋਸ਼ੀ ਨੂੰ ਬਣਦੀ ਸਜ਼ਾ ਮਿਲੇ ਜਾਂ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਆ, ਅਸੀਂ ਉਹਨਾਂ ਬਾਰੇ ਸੋਚਿਆ ਜਾਵੇ ਕੁਛ।
ਇਹ ਹਾਦਸਾ ਕਿੱਦਾਂ ਵਾਪਰਿਆ?
ਮੇਰਾ ਪਤੀ ਅਜੇ ਕੁਮਾਰ ਦੋ ਮਹੀਨੇ ਪਹਿਲਾਂ ਆਏ ਆਪਦੇ ਰੋਜੀ ਰੋਟੀ ਦੇ ਚੱਕਰ ਵਿੱਚ ਹੀ ਪਰਦੇਸਾਂ 'ਚ ਭੇਜਿਆ ਸੀ।
ਫੇਰ ਹੌਲੀ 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 ਹੌਲੀ
ਸਾਨੂੰ ਨਹੀਂ ਸੀ ਪਤਾ ਸਾਡੇ ਨਾਲ ਇਹ ਕੁਝ ਹੋ ਜਾਣਾ ਏ।
ਹੌਲੀ ਹੌਲੀ ਪੁੱਤ,
ਕਿਸ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਹਾਦਸਾ ਵਾਪਰਿਆ?
ਹਾਏ, ਸਾਨੂੰ ਇਹ ਹਾਦਸਾ, ਸਾਨੂੰ ਤੇ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਬੱਚਾ ਫੋਨ ਕਰਦਾ ਸੀ ਰਕੇਸ਼ ਕੁਮਾਰ, ਉਹਨੂੰ ਮੁੜ ਮੁੜ ਇਹੋ ਹੀ ਕਹਿੰਦਾ ਸੀ, ਤੂੰ ਮੇਰੇ ਨਾਲ ਚੱਲਣਾ ਏ, ਦੋ ਤੂੰ ਮੇਰੇ ਨਾਲ ਚੱਲਣਾ ਵਾ ਨਾ।
ਏਅਰਪੋਰਟ ਤੇ ਕਿੱਥੇ ਜਾਣਾ ਸੀ ਉਹਨਾਂ ਨੇ?
ਆ, ਉਹਨਾਂ ਨੇ ਏਅਰਪੋਰਟ ਤੇ ਰੋਮਾ ਜਾਣਾ ਸੀ, ਉਹਨਾਂ ਦਾ ਜਵਾਈ ਆਉਣਾ ਸੀ, ਉਹਨੂੰ ਲੈਣ ਵਾਸਤੇ ਜਾਣਾ ਸੀ।
ਹੌਲੀ ਹੌਲੀ, ਸਬਰ ਨਾਲ ਮੇਰਾ। ਚੁੱਪ ਚੁੱਪ ਚੁੱਪ।
ਹਾਏ।
ਫਿਰ ਕੀ ਕੀ ਹੋਇਆ ਫਿਰ ਉੱਥੇ?
ਉੱਥੇ ਪਤਾ ਨਹੀਂ ਇਹਨਾਂ ਨੇ ਕੀ, ਰਸਤੇ ਵਿੱਚ ਜਾਂਦੇ ਨੇ, ਮੇਰੇ ਨਾਲ ਵੀਡੀਓ ਕਾਲ ਕਰਦੇ ਜਾਂਦੇ ਨੇ।
ਮੈਂ ਚੁੱਪ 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 ਚੁੱਪ। ਮੈਂ ਗੱਲ ਮੈਂ ਗੱਲ।